ਤੇਰੇ ਇਸ਼ਕ ਮੇ ਨਾਚेंगे, ਤੇਰੇ ਇਸ਼ਕ ਮੇ ਨਾਚेंगे। ਕੀ ਹੋ ਗਿਆ?
ਯਾਰ ਮੈਂ ਤਾਂ
ਯਾਰ ਇਹਨੂੰ ਗਾਣੇ ਨਹੀਂ ਜੇ ਗਾਣੇ।
ਬਈ ਯਾਰ ਦੁਬਾਰੇ ਗਾਣੇ ਆਏ ਆਪਾਂ।
ਬੋਲ।
ਮੈਂ ਬੋਲ ਮਾਰਾਂ ਤੈਨੂੰ?
ਨਾ, ਅੱਜ ਮੈਂ ਤਾਂ ਨਿਗਾਹ ਪਊਗੀ।
ਚੱਲ ਦੁਬਾਰੇ ਹੁਣ ਉਹ ਬੁੱਚ।
ਜਦੋਂ ਗਦਾ ਦਾ ਹੋਇਆ ਸ਼ਾਟ ਹਨਾ, ਜਿੱਥੇ ਜਿਹੜੀ ਪੋਜੀਸ਼ਨ
ਹਾਂ, ਕੰਟੀਨਿਊ ਚ ਉੱਥੇ ਹੀ ਖੜ ਜੂਆ ਮੈਂ।
ਹਾਂ, ਉਹ ਤਾਂ ਮੈਨੂੰ ਪਤਾ ਨਾ ਪਤਾ।
ਸਟਾਪ, ਹਿੱਲਣਾ ਵੀ ਨਹੀਂ।
ਚੰਗਾ।
ਬਸ ਵੀ ਐ ਨਾ ਮਾਰੀ, ਬੋਲ ਹੀ ਮਾਰੀ, ਬੋਲ ਹੀ ਮਾਰੀ।
ਹਾਂ, ਇੰਨਾ ਕੁ ਠੀਕ। ਚੰਗਾ, ਇਹਦਾ ਨਾਮ ਮੈਂ ਜਾਣ ਕੇ ਝਾਕਿਆ ਸੀ ਉਹਨੂੰ, ਆਹ ਗਲਤ ਤਾਂ ਨਹੀਂ ਸੀ।
ਤੂੰ ਐ ਕਹਿ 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 ਚਿੱਤਰ ਕੋ ਤੈਨੂੰ ਇਹ ਪਤਾ ਵੀ ਆਪਣਾ ਗਧਾ ਕਿੱਥੇ ਹੈ?
ਆ ਉੱਥੇ ਕਹਿ ਦੇਣਾ।
ਕਿ ਜਨਾਬ ਪਤਾ ਹੁੰਦਾ ਕਿਉਂ ਰਿਪੋਰਟ ਕਰਦੇ, ਕਿਉਂ ਚਿੱਤੜ ਕਢਾਉਂਦੇ, ਹੈਨਾ, ਕਿਉਂ ਕੁੱਟ ਖਾਂਦੇ, ਚਿੱਤੜ ਨਾ ਕਹੀ ਹੁਣ ਕਿਉਂ ਕੁੱਟ ਖਾਂਦੇ ਤੇ ਓਏ
ਹਾਂ, ਉਹੀ ਗੱਲ ਵਾ। ਹਾਂ ਹਾਂ
ਹਾਂ, ਓਕੇ, ਕਹਿ ਦੀ ਸੀ।
ਚੁੱਪ ਕਰ। ਪਤਾ ਕਿੱਥੇ ਹੈ, ਕਿੱਥੇ ਹੈ ਜਨਾਬ?
ਹਾਂ, ਚੱਲ ਆਹ ਜੀ ਉਰੋਂ ਚੱਕੋ ਡਾਇਲੌਗ,
ਐਂ ਕਰਦੇ, ਦੇਖ
ਠੀਕ ਹੈ।
ਉਰੋਂ ਆਹ ਕਲੋਜ਼ ਲੈ ਲੈ ਬਾਈ,
ਫਿਰ ਚੱਲ ਹੋਰ ਐਂਗਲ ਲੈ ਲਾ ਹੁਣ, ਹੋਰ ਐਂਗਲ ਲੈ ਲਾ ਕਿ ਚੱਕ ਲਾ।
ਕਲੋਜ਼ ਲੈ ਲੈ।
ਉਹ ਕਹਿਣਾ ਨਹੀਂ ਵੀ ਸਰਪੰਚ ਨਹੀਂ ਦੇ ਘਰੇ ਜਾਂ ਸਰਪੰਚ ਦੇ ਨਾ, ਉਹਦਾ ਪਰ ਗਲਤ ਹੋ ਜਾਊਗਾ।
ਦੇਖੀ ਲਾਸਟ ਤੇ ਕੀ ਬੋਲਿਆ ਸੀ ਇਹਨਾਂ ਨੇ, ਮਾੜਾ ਚੱਕ।
ਫੜ ਲਾ, ਫੜ ਲਾ, ਹਾਂ ਹਾਂ, ਇੱਥੇ ਦੇਖੀ ਜਦੋਂ ਮੈਂ ਤਿੰਨ ਗਿਣੇ ਨਾ,
ਹੀਰੋ ਹੀਰੋ
ਉਹ ਨੀਵਾਂ ਨੀਵਾਂ ਕਰਦੇ, ਨੀਵਾਂ ਮਾੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ ਨਹੀਂ,
ਜਦੋਂ ਮੈਂ ਤਿੰਨ ਗਿਣੇ ਉਦੋਂ 1 2 3।
ਦੇਖ,
ਟਾਂ ਟਾਂ ਟਾਂ।
ਹੁਣ ਇਹਦਾ ਐਵੇਂ ਇਸਤੇਮਾਲ ਕਰਨ ਦਾ ਨਾ ਟਾਈਮ ਆ ਗਿਆ ਚਿੱਤਰਗੁਪਤ। ਹੁਣ
ਦੇਖੀ
ਵਿੱਚੋਂ ਜੈ
ਉਹਦੇ ਮੂਰਤੀ ਆ ਗਿਆ ਕੈਮਰੇ ਦੇ।
ਆ ਉਹ ਕਿੱਦਾਂ ਆ ਗਈ ਟੈ ਟੈ ਟੈ, ਵਿੱਚੋਂ ਡਾਇਲੋਗ ਬੋਲੀ ਜਾਂਦਾ।
ਚੱਲ ਕੋਈ ਨਾ, ਤੈਨੂੰ ਜਵਾਕ ਲੱਗਿਆ ਬਾਈ, ਛੇਤੀ ਕਰ ਤੇ ਬਾਹਰ ਨਿਕਲ,
ਇਹ ਵੀ ਚੱਕ ਲੈਂਦਾ ਯਾਰ ਮੈਂ।
ਮੈਂ ਕਿਹੜੇ ਪਾਸੇ ਤੇਰੇ
ਇੱਧਰ ਆ ਜਾ, ਇੱਧਰ ਆ ਜਾ।
ਹੈ? ਇੱਧਰ ਹੈਗਾ।
ਹਾਂ
ਚੱਲ ਫਿਰ ਉੱਥੋਂ ਵੀ ਆਪਾਂ ਕਿਹੜੇ ਪਾਸੇ ਤੇ ਪਏ ਸੀ? ਚਲੋ ਉਹ ਤਾਂ ਰਾਹ ਚ ਬਦਲ ਗਏ।
ਆ ਸਰਪੰਚਾ।
ਓਏ ਸਰਪੰਚ, ਓ ਨਿਕਲ ਬਾਹਰ ਓਏ, ਕਿ ਅੰਦਰੀ ਕੁੱਤੇ ਵਾਂਗੂ ਭੌਂਕੀ ਜਾਏਗਾ।
ਮਹਾਰਾਜ, ਗੁੱਗੂ ਗਿੱਲ ਦੇ ਡਾਇਲੋਗ ਨਾ ਬੋਲੋ, ਆਪਦੇ ਡਾਇਲੋਗ ਬੋਲੋ ਕਿ ਭੁੱਲ ਗਏ।
ਇੱਥੇ ਰਹਿਣਾ।
ਪਿੱਛੇ ਖੜਾਵਾਂਗੇ ਇਹਨਾਂ ਤੋਂ ਨਾਲੇ ਹੋਰ ਤੂੰ ਨੀ ਨਾ ਕਿ ਅੰਦਰੀ ਕੁੱਤੇ ਵਾਂਗੂ
ਚੱਲ ਚੱਲ ਤੇਰੇ।
ਹੌਲੀ ਰੁੱਕ ਕੇ।
ਅੱਛਾ, ਰੋਕ ਕੇ ਉਹ ਰੋ ਦੇ ਦੇਣਾ ਟਿਊਨ, ਕੋਈ ਦਿੱਕਤ ਨਹੀਂ, ਸੇਮ।
ਭੌਂਕੀ ਜਾਏਗਾ, ਭੌਂਕੀ ਵਾਲਾ ਨੀ ਯਾਰ, ਜੇ ਅੰਦਰੀ ਬਲੂੰਗੜੇ ਵਾਂਗੂ ਪਿਆ ਰਹੇਗਾ
ਹਾਂ
ਹਾਂ, ਭੌਂਕੇ ਦਾ ਸਿਸਟਮ ਉਲਟ ਹੁੰਦਾ,
ਐਂ ਕਹੇ
ਹਾਂ, ਕੰਦਰੀ
ਕਿਆ ਕੰਤਰੀ
ਕਿਉਂਕਿ ਤੂੰ ਅੰਦਰੋਂ ਕਿਹੜਾ ਬੋਲੀ ਜਾਂਦਾ, ਮੈਂ ਤੈਨੂੰ ਐ ਕਹਾਂ।
ਬਲੂੰਗੜੇ ਵਾਂਗੂ ਅੰਦਰ ਹੀ ਬੈਠਾ ਰਹੇ।
ਅੰਦਰੀ ਬੜਿਆ ਬੈਠਾ ਓਏ,
ਹਾਂ, ਬਲੂੰਗੜੇ ਵਾਂਗੂ ਐ ਜੇ ਬੋਲ ਦਿੰਦਾ।
ਹਾਂ,
ਅੰਦਰ ਹੀ ਬੜਿਆ ਬੈਠੇ ਜੋਗਰਾਜ ਦਾ
ਅੱਛਾ,
ਇਹ ਜੋਗਰਾਜ।
ਕਹਿ, ਜੋਗਰਾਜ ਨੂੰ ਕਹੀ ਹੁਣ ਜੋਗਰਾਜ ਦਾ ਟਾਈਟਲ ਸੀ।
ਹਾਂ,
ਨਹੀਂ ਉਹ ਫਿਲਮ ਤਾਂ ਉਹਦੇ ਵਾਲੀ ਉਹ ਹੈ।
ਨਹੀਂ, ਉਹ ਇੱਕੋ ਹੀ ਨੇ ਇਹ ਦੋਨੇ।
ਚੱਲ
ਆਵਾਜ਼ ਦਾ ਉਹ ਹੁੰਦਾ ਨਾ, ਗੁੱਗੂ
ਕਦੇ ਜੋ
ਚੱਲ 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 ਕਰ ਲਾ ਸੀਨ ਲਾ
ਗਿੱਲ ਦੀ ਸੇਮ ਆਵਾਜ਼ ਕੱਢਣੀ। ਚਲੋ
ਆ ਜਾਓ ਜੀ, ਪਿੱਛੋਂ ਆਓ ਉਧਰੋਂ।
ਚੱਲ, ਸਿੱਧੇ ਟੈਕ ਮੰਗਤੇ।
ਅੱਗੇ ਬਰੂ ਪੀਏ ਹਨਾ, ਉਹ ਕੋ ਫਿਰ ਤੂੰ ਕਹੀਂ ਕੈਸੀ ਬਰੂ ਪੀਣੀ ਹੈ, ਕੋਈ ਹੋਰ ਕੌਣ ਜਾਂ ਮੈਂ ਹਮ ਖੜ ਜਾ ਕਿ ਮੈਂ ਦੱਸਦੀ ਆ।
ਤੁਹਾਨੂੰ ਤੁਹਾਨੂੰ ਗਰਮੀ ਨੀ ਲੱਗਦੀ? ਮੈਂ
ਯਮਰਾਜ ਆ ਮੈਂ, ਜਮਲੋਕ ਦਾ ਮਾਲਕ, ਬਸ ਐਂ ਕਹੂੰਗਾ।
ਕਿਹੜਾ ਜਾਮ?
ਫਿਰ ਤਾਂ ਗਧਾ ਖੋ ਕੇ ਨਾ ਦੋ ਦੋ ਮਾਰੀ ਉਹਨਾਂ ਦੇ, ਇਹ ਉੱਡ ਜਾਣਗੇ ਫਿਰ ਮੇਰੇ ਮਗਰ।
ਤੁਹਾਨੂੰ ਮੈਂ ਗਧਾ ਖੋ ਕੇ ਫਿਰ
ਤੇਰੇ ਮਗਰ ਅੱਛਾ।
ਬਾਹਰ ਹੋ ਜੀ ਤੂੰ।
ਉਰੇ ਜੀ।
ਇਹ ਬਾਹਰ ਭੱਜ ਗਏ, ਤੇਰੇ ਹੱਥ 'ਚ ਗਦਾ। ਸਰਪੰਚਾ, ਆਹ ਠੀਕ ਹੈ ਕਿ ਕੁੱਟਣ ਵਾਸਤੇ ਘੋਟੇ ਨਾਲ ਤਾਂ ਤੂੰ ਲੋਟ ਨਹੀਂ ਆਉਂਦਾ, ਫਿਰ ਉਹ ਇਹਦੇ ਨਾਲ ਕੁੱਟੇਂਗੀ ਤੂੰ ਮੈਨੂੰ।
ਤੇ ਮੇਰੇ
ਤੇਰਾ ਭੱਜਾਂਗੇ ਇੱਥੋਂ।
ਹੁਣ ਬਾਈ ਗੱਲ ਸੁਣੀ।
ਲਾਸਟ ਡਾਇਲੌਗ ਨਹੀਂ।
ਅੰਦਰੋਂ ਬੁਲਾ ਲਾ।
ਕਿੱਥੋਂ?
ਅੰਦਰੋਂ।
ਕਲੋਜ਼।
ਨਾ ਵੀ ਇਧਰੋਂ ਲਾਉਣਾ ਸ਼ਾਟ, ਇਹ ਨਿਕਲ ਰਹੀ ਆ।
ਕਿਹੜਾ ਵੇ? ਉਹਨੂੰ ਚੱਕੋ ਅੰਦਰ।
ਇੱਥੋਂ ਵੀ ਬੁਲਾ ਸਕਦਾ।
ਰਸੋਈ ਚ ਬੁਲਾ ਲੈ।
ਬਾਈ ਕਿਉਂਕਿ ਇੱਥੇ ਤਾਂ ਫਿਰ ਇਹਨੇ ਕਿੰਨੇ ਕਿੰਨੇ ਡਾਇਲੌਗ
ਰਸੋਈ ਚ, ਰਸੋਈ ਚ ਨਿਕਲੀ।
ਤੇ ਅਸੀਂ ਬਈ ਉਰੇ ਜੀ ਆਵਾਂਗੇ, ਕਿਸ ਹਿਸਾਬ ਨਾਲ ਉਰੇ ਜੀ ਆਵਾਂਗੇ।
ਅਸੀਂ ਇੱਥੇ ਆ ਜਾਂਗੇ ਨਾ, ਚੱਲਦੇ ਸੀਨ ਚ ਆ ਜਾਂਗੇ।
ਹਾਂ।
ਫਿਰ ਇੱਥੇ ਕੀ?
ਤੈਨੂੰ ਤਾਂ ਮੈਂ ਦੱਸ
ਕਹਿ ਦੇਣਾ ਸੀਗਾ।
ਐਕਸ਼ਨ।
ਖੜ ਜਾ।
ਆ ਸਿੱਧੀ ਫੜ ਲਓ ਫਿਰ ਤਾਂ ਉਰੇ। ਤੈਨੂੰ ਮੈਂ ਦੱਸ ਦਿਆਂ ਜਮਰਾਜ ਦਾ।
ਕੀ ਹਾਲ ਆ?
ਲੋਟਾ ਵਧੀਆ, ਤੂੰ ਦੱਸ ਬਾਈ ਕਿਵੇਂ ਆ?
ਵਧੀਆ, ਠੀਕ ਆ ਜਮਾ।
ਹਾਂ।
ਦੁਬਾਰਾ ਇੱਕ ਮਿੰਟ। ਅੰਕਲ ਜੀ, ਕੀ ਹਾਲ ਆ?
ਬਹੁਤ ਵਧੀਆ, ਚੜ੍ਹਦੀ ਕਲਾ।
ਸਹੀ ਹੋ ਜਮਾ?
ਹਾਂ, ਉਹ ਸਦਾ ਦੀਵਾਲੀ ਸਾਧ ਦੀ ਅੱਠੋਂ ਪਹਿਰ ਬਸੰਤ।
ਹਾਏ ਹਾਏ।
ਹਾਂ, ਪਰ ਚੜ੍ਹਦੀ ਕਲਾ ਚ ਜਮਾ।
ਤੁਸੀਂ ਸੀਨ ਸਮਝੋ ਮੈਮ।
ਗਗਨ।
ਉੱਥੇ ਖੜੀ ਹੈ ਤੂੰ।
ਗਰਮੀ ਗਰਮੀ।
ਗਰਮੀ ਠੀਕ ਹੈ ਅੱਜ, ਕੁੱਲ ਮਿਲਾ ਕੇ ਬਹੁਤ ਵਧੀਆ, ਠੀਕ ਹੈ।
ਸਹੀ ਆ ਨਾ ਸਿਸਟਮ?
ਨਾ, ਅੱਜ ਠੀਕ ਹੈ ਗਰਮੀ ਕੋਈ ਬਹੁਤ।
ਕੀ ਸੀਨ ਆ ਤੇਰਾ ਹੋਰ?
ਸਰਪੰਚ।
ਹੈ?
ਸੀਨ ਕੀ ਆ ਆਪਣਾ?
ਸੀਨ ਹੁਣ ਦੱਸੂਗਾ ਹਜੇ ਰਾਜੂ, ਹਜੇ ਤੱਕ ਆਇਆ ਵੀ ਆ ਜਾਓ ਕਰਾ ਸੈੱਟ ਤੇ ਸਾਹਮਣੇ ਆਓ, ਉਦੋਂ ਮਗਰ ਹੁਣ ਦੱਸੂਗਾ ਕੀ ਕਹਿੰਦਾ। ਮੋਹਣੀ ਨਾਲ ਜਾ ਰਿਹਾ, ਹੁਣ ਜਾ ਰਿਹਾ ਸੀਨ ਮੇਰਾ।
ਹਾਂ, ਕੌਣ ਆ ਉਹ?
ਮੁਸੀਬਤ ਹੈ।
ਉਹ ਮੁਸੀਬਤ ਤਾਂ ਟਲ ਗਈ, ਉਹ ਤਾਂ 2-4 ਦਿਨ ਆਉਂਦੀ ਨਹੀਂ। ਇਹ ਦੱਸ ਕੌਣ ਹੈ?
ਇਹ ਵੱਡੀ ਮੁਸੀਬਤ ਹੈ।
ਉਹ ਤੂੰ ਬਿਹਾਰ ਦਾ ਨਾ ਪਾ ਮੈਨੂੰ, ਸਿੱਧਾ ਸਿੱਧਾ ਦੱਸ ਕੌਣ ਆ ਇਹ?
ਦੂਜੇ ਘਰ ਵਾਲੀ ਹੈ।
ਤੇਰੇ ਦੋ ਵਿਆਹ ਹੋਏ ਹੋਏ ਨੇ?
ਐ ਕਹੀ ਹੈ ਤੂੰ ਯਾਰ, ਮੈਂ ਨਾ ਰਾਤ ਪਾ ਕੇ ਰਾਤ ਸੋਚੀ ਜਾਂਦਾ ਸੀ, ਸਰਪੰਚ ਤੂੰ ਤਾਂ।
ਇਹ ਕਿਹੋ ਜਿਹਾ ਮਜ਼ਾਕ ਹੈ, ਦੂਜੇ ਘਰ ਵਾਲੀ?
ਪਹਿਲੇ ਘਰ ਵਾਲੀ ਓਏ।
ਤੈਨੂੰ ਮਜ਼ਾਕ ਕਰਨ ਨੂੰ ਮੈਂ ਹੀ ਇੱਥੇ ਆਈ ਆ।
ਨਾ ਨਾ। ਦੂਏ ਨਹੀਂ ਨਹੀਂ, ਉਹ ਦੂਜੇ ਘਰ।
ਤੂੰ ਕਦੋਂ ਵਿਆਹ ਕਰਾ ਲਿਆ?
ਹਾਂ ਸਰਪੰਚ ਆ, ਤੂੰ ਤਾਂ ਮਹਾਰਾਜਾ ਪਟਿਆਲੇ ਤੋਂ ਵੀ ਟੱਪ ਗਿਆ।
ਨਾ ਸਰਪੰਚ, ਦੂਜੇ ਘਰ ਵਾਲੀ, ਤੂੰ ਤਾਂ ਭੂਪੇ ਮਹਾਰਾਜੇ ਨੂੰ ਵੀ ਫੇਲ ਕਰ ਗਿਆ।
ਭੂਪਾ ਸਾਡੇ ਇੱਥੇ ਤਾਂ ਧਰਮਰਾਜ ਵੀ ਫੇਲ ਹੈ, ਮੈਂ ਕਹਿੰਦਾ ਤਾਂ ਮਹਾਰਾਜਾ ਪਟਿਆਲਾ ਵੀ ਫੇਲ ਹੈ।
ਹਾਂ, ਤੂੰ ਤਾਂ ਭੂਪੇ ਤੋਂ ਵੀ ਟੱਪ ਗਿਆ ਵੇ।
ਤੇ ਫਿਰ ਹੁਣ ਕੀ ਕਰਾਂ ਮੈਂ, ਜਦੋਂ ਭੱਜ ਗਈ ਫਿਰ ਹੁਣ ਮੈਂ ਦੁਬਾਰੇ ਵਿਆਹ ਕਰਾਉਣਾ ਨਹੀਂ ਸੀ।
ਤੇ ਹੁਣ ਕੀ ਲੈਣ ਆਈ ਹੈ ਫਿਰ ਇਹ?
ਇਹ ਤਾਂ ਮੈਨੂੰ ਵੀ ਨਹੀਂ ਪਤਾ।
ਤਲਾਕ ਹੋਇਆ ਹੋਇਆ ਤੇਰਾ?
ਨਾ।
ਬਿਨਾਂ ਤਲਾਕ ਕਰਾਈ ਵਿਆਹ ਕਰਾ ਲਿਆ?
ਤੇ ਤੂੰ?
ਮੇਰਾ ਤਾਂ ਵਿਆਹ ਹੀ ਨਹੀਂ ਹੋਇਆ।
ਮੈਂ ਕਦੋਂ ਤੂੰ ਵੀ ਤਾਂ ਬਿਨਾਂ ਤਲਾਕ ਤੋਂ ਇੱਥੇ ਫਿਰਦੀ ਆ ਸਾਡੇ ਕੋਲ।
ਮੇਰਾ ਵਿਆਹ ਕਿਹਦੇ ਨਾਲ ਹੋਇਆ ਪਹਿਲਾਂ?
ਚੂੜਾ, ਮੈਂ ਕਦੋਂ ਫਿਰ ਚੂੜਾ ਕਾਸ ਤੋਂ ਪਾਇਆ?
ਉਹ ਤਾਂ ਮੈਂ ਸ਼ੌਂਕ ਨੂੰ ਪਾਉਣੀ ਆ।
ਉਹ ਤੇ ਇਹ ਗੱਲ ਨਹੀਂ ਲਿਆਉਂਦੇ ਆਪਾਂ, ਉੱਥੋਂ ਦੇਖੀ ਦੇਖਾਂਗੇ। ਮੈਂ ਕਿਹਾ ਦੇਖੀ ਚਾਦਰੀ ਦੀ ਗੌਰ ਨਾਲ।
ਨਾ ਤੂੰ ਤਲਾਕ ਲਿਆ ਹੀ ਨਹੀਂ, ਬਿਨਾਂ ਤਲਾਕ ਕਰਾਏ ਦੂਜਾ ਵਿਆਹ ਕਰਾਇਆ। ਹੁਣ ਮੈਂ ਕੋ ਉਹ ਵੀ ਆਊ।
ਕੇਰਾ ਤਾਂ ਅਸੀਂ ਸਰਪੰਚ ਦੇ ਹੱਥ ਚੋਂ ਕੇਰਾ ਤਾਂ ਅਸੀਂ ਆਏ।
ਹਾਂ ਕਿ ਨਾ, ਇਹ ਪਰਾਂ ਦੀ ਆਇਓ, ਪਰਾਂ ਦੀ ਖੜੋ ਬੇ, ਡਰਦੇ ਕਾਹਤੋਂ?
ਫੇਰ ਤਾਂ ਅਸੀਂ ਡਰਾਂਗੇ ਵੀ ਉਹਦੇ ਹੱਥ 'ਚ ਹੀ ਆ ਜੇ।
ਫਿਰ ਉਹ ਚੀਜ਼ ਗੱਲ ਚੱਲੀ, ਫਿਰ ਤੈਨੂੰ ਕਦੇ ਜੇ ਚਾਹ ਬਣਾ ਕੇ ਲਿਆ ਹਨਾ, ਚਾਹ ਜਦੋਂ ਪੀਵਾਂਗੇ ਨਾ ਸਾਰੇ ਐਂ ਬੈਠੇ ਹੋਵਾਂਗੇ ਚੰਗਾ। ਇੱਥੋਂ ਉੱਠ ਕੇ ਇੱਥੇ ਬੈਠਣਾ ਤੂੰ, ਇੰਨਾ ਕੁ ਧਿਆਨ ਰੱਖੀ, ਇੱਥੋਂ ਉੱਠ ਕੇ ਐਂ ਜਾਏਗਾ ਚੰਗਾ। ਉਹ ਚਾਹ ਉਹਦੇ ਚ ਡਰੈਲ ਮਾਰ ਦੀ ਚੰਗਾ, ਚਾਹ ਉੱਤੇ ਪੈ ਜੂ ਮੇਰੇ ਨਾਲ, ਮੈਂ ਕੱਪੜੇ ਚੇਂਜ ਕਰ ਲੂੰ ਹਨਾ।
ਇਹ ਕਹੂਗਾ ਮਹਾਰਾਜ, ਇਹ ਦੇਖੀ ਪਤਾ ਕੀ ਹੈ, ਇਹ ਕਹੂਗਾ ਮਹਾਰਾਜ ਤੁਸੀਂ ਉਹ ਚਿੱਤਰਗੁਪਤ, ਉਦੋਂ ਮੈਂ ਜਾਂਦਾ ਜਾਂਦਾ ਬਾਬਾ ਇੱਧਰੋਂ ਟੱਪ ਜੂ ਬਸ।
ਭੈਣ ਦੀ ਲੱਕੜੀ ਦੀ ਮੈਂ ਕਦੋਂ ਇਹਨੂੰ ਜਾਂਦਾ ਕਿ ਚਿੱਤਰਗੁਪਤ ਮੈਂ ਇੱਕ ਮਿੰਟ ਆਇਆ ਚੰਗਾ, ਐ ਨੂੰ ਜਾਏਗਾ ਬਸ। ਜਦੋਂ ਇੱਥੇ ਆ ਗਿਆ ਮੇਰੇ ਕੋਲੇ ਉਦੋਂ ਮਾੜਾ ਰਿਐਕਸ਼ਨ ਦੇ ਦੀ ਵੀ ਪੱਦ ਵੱਜਿਆ। ਹਾਂ ਹਾਂ ਚੱਲ
ਆਵਾਜ਼ ਲੱਗੂਗੀ ਫੋਨ ਦੀ।
ਆ ਗਈ ਨਾ।
ਡਰਾਇਰ
ਚੱਲ ਜਾਓ, ਖੜੀ ਹੋ।
ਮੈਂ ਇਹਦੇ ਪਿੱਛੇ ਆ ਤੇ ਤੂੰ ਉਹਦੇ ਹਾਂ,
ਕਿਹਦੇ ਇੱਧਰ ਹੀ ਖੜੋਗੇ? ਹਾਂ
ਡਰਾਇਰ
ਮੈਂ ਜਦੋਂ ਪਿੱਛੇ ਨੂੰ ਕਹਿੰਦਾ ਕੀ ਹੈ, ਤੂੰ ਕਹੇਗਾ ਕੀ ਹੈ।
ਹੈ ਨਾ ਨਾ, ਉਹ ਮੈਂ ਤੈਨੂੰ ਦੱਸੂ ਕੀ ਕਹਿਣਾ। ਇੱਧਰ ਆ ਜਾ, ਤੁਸੀਂ ਉੱਧਰ ਜਾਓ ਬਾਹਰ ਕਿਹੜਾ।
ਡਰਾਇਰ ਡਰਾਇਰ ਡਰਾਇਰ
ਕਿਹੜਾ ਬਾਹਰ ਜਾਂਦੇ
ਓਏ ਹਜੇ ਤਾਂ ਯਾਰ ਆ ਤਾਂ ਜਾਣਦੇ, ਸਾਰੇ ਬੈਠਣਗੇ ਮੌਕੇ ਤੇ, ਹਜੇ ਤਾਂ ਸੀਨ ਹੀ ਨਹੀਂ ਉਹ ਬਣਿਆ।
ਫਿਰ ਮੌਕੇ ਤੇ ਥਿਆਉਣੀ ਨਹੀਂ।
ਚੱਲ ਵੀ ਤੂੰ ਮੇਰੇ ਮੂਹਰੇ ਮੂਹਰੇ ਭੱਜ ਰਿਹਾ ਤੇ ਦੇਖੀ ਹੱਸੀ ਜਾਂਦਾ।
ਆ ਤੂੰ ਮਾਰਿਆ ਉਹ ਲੈ ਕਿੱਥੇ ਆ? ਤਾਂ ਮੈਂ ਫਲੋ ਚ ਆ ਪੂਰਾ। ਚੱਲ ਇਹ ਕਲੋਜ਼ ਲਾ।
ਉਹ
ਉਹ ਤਾਂ ਕੋਲ ਹੀ ਹੈ।
ਜਵਾਨ ਲਫੜਾਉਣਾ।
ਮੇਰੀ ਗੱਲ ਸੁਣ ਲਈ ਤਾਂ
ਕਲੋਜ਼ ਲਾ ਲੈ।
ਲਬੜਾ।
ਇਹਨਾਂ ਨੂੰ ਕਿਵੇਂ ਪਤਾ ਲੱਗਿਆ?
ਮੈਂ ਕਦੋਂ ਦੇਖਾ, ਮੈਂ ਖੋਲਿਆ।
ਚੱਲ ਭਰਾਵਾ ਆਪਦੀ ਚਾਹ ਪੀਓ ਤੇ ਇੱਥੋਂ ਜਾ।
ਐਕਸ਼ਨ।
ਸਰਪੰਚ ਨੇ ਕਦਾ ਨਾ ਦੀ
ਐਕਸ਼ਨ।
ਸਰਪੰਚਾ, ਉਹ ਕੀ ਸੀ ਮੇਰਾ ਡਾਇਲੋਗ?
ਕੀ ਸੀ ਡਾਇਲੌਗ?
ਤੇਰਾ ਸੀ ਤੇਰਾ ਗਧੇ ਵਾਲਾ, ਗਧੇ ਵਾਲਾ ਇਹਦਾ ਗੁੰਮ ਗਿਆ ਸੀ।
ਠੀਕ ਆ
ਉਹ ਧੋਖਾ, ਤੂੰ ਹੱਸੇਗਾ ਮੈਨੂੰ ਪਤਾ ਹੈ।
ਬਈ, ਸੀਨ ਥੋੜਾ ਜ਼ਬਰਦਸਤ ਹੋ ਰਿਹਾ, ਜ਼ਬਰਦਸਤ। ਤੇ ਅਸੀਂ ਕੱਲ ਜਦੋਂ ਐਕਸਪਲੇਨ ਕਰ ਰਹੇ ਸੀ, ਬੋਰਡ ਵੀ ਲਿਆ ਬੋਰਡ,
ਬੋਰਡ ਲਾ ਬਾਈ, ਬੋਰਡ, ਬੋਰਡ ਲਾ, ਬੋਰਡ। ਹਾਂ ਚੱਲ।
ਤੇ ਜਦੋਂ ਐਕਸਪਲੇਨ ਕਰ ਰਹੇ ਸੀ ਬਹੁਤ ਹਾਸੀ ਨਿਕਲ ਰਹੀ ਸੀ।
ਆਪਾਂ ਜਦੋਂ ਕੱਲ ਯਾਦ ਕੀਤਾ ਸੀ ਇਹ, ਉਦੋਂ ਬੱਕੀਆਂ ਦੂਰੀਆਂ ਹੋ ਗਈਆਂ।
ਇਹ ਰੀਲ ਜੀ ਹੈ ਨਾ, ਐਵੇਂ ਰੀਲ ਹੈ ਨਾ, ਇਹ ਰੀਲ ਦੇਖੀ ਨਾ ਤੱਕ ਭੱਜਿਆ ਜਾਂਦਾ ਹੁੰਦਾ ਜਵਾਕ ਜਾਂ ਨਹੀਂ ਮਾਰ ਜਾਂਦਾ।
ਹੈਂ,
ਹਾਂ, ਉਹ ਬਣਾਉਂਦੇ ਹੁੰਦੇ ਨੇ ਭਾਈ ਦੇਖਾਂ, ਉਹ
ਮੈਂ ਨੀ ਦੇਖੀ, ਮੈਂ ਰੀਲਾਂ ਨਹੀਂ ਦੇਖਦਾ।
ਜਿਹੜੇ ਉਹ ਨਹੀਂ ਹੁੰਦੇ ਭਈਏ ਜੇ,
ਕਦੋਂ ਦੀ ਗੱਲ ਹੈ ਇਹ?
ਸਾਈਕਲ ਜਾਂ ਡੇਗਤਾ ਕਦੇ ਖਾਲੀ 'ਚ, ਕਦੇ ਕੁਛ ਕਰਤਾ, ਭਈਏ ਜੇ ਬਣਾਉਂਦੇ ਹੁੰਦੇ ਨੇ, ਉਹੀ ਤੁਰੇ ਜਾਂਦੇ ਨੇ, ਟਾਇਰ ਜਾਂ ਰੁੜ ਜਾਂਦਾ, ਕਦੇ ਕੁਛ ਹੋ ਜਾਂਦਾ ਕਦੇ।
ਹਾਂ
ਅੱਛਾ, ਉਹ ਫਨੀ ਫਨੀ ਵੀਡੀਓ
ਹਾਂ,
ਇੱਕ ਇਹਦੇ ਟਾਈਮ ਹੀ ਬਣੀ ਹੋ ਨਾ।
ਇੱਥੇ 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 ਇਹ ਤਾਂ 2 ਮਿੰਟ ਹੀ ਲਾਵਾਂਗੇ ਕੱਟ
ਦੇਖੀ।
ਇਹਦਾ
ਚਾਰ ਸਿੰਗਲ ਬੋਰਡ ਲਾ
ਕੱਲਾ
ਕਲੋਜ਼ ਸੀਨ ਚਲਾਵਾਂਗੇ।
ਦੇ। ਚੱਲ ਚੱਲ ਲਾ।
ਯਾਰ, ਡਰੈਲ ਨਾ ਨਹੀਂ ਵੱਜਣੀ ਯਾਰ।
ਉਹ ਮੇਰੇ ਲਵੇ ਜਾ ਕੇ ਇਹ ਕਹਿ ਵੀ ਸਕਦਾ ਯਾਰ ਤ੍ਰਿਗੁਪਤ
ਚੱਲ ਹੈ
ਨਾ ਨਾ, ਕੁਛ ਨਹੀਂ ਬੋਲਣਾ ਤਾਂ ਹੈ ਨਹੀਂ।
ਮੈਂ ਆ ਗਿਆ ਮਾੜਾ ਜਿਹਾ, ਮੈਂ ਕੀ ਹੋ ਗਿਆ, ਗੁੜਗੁੜ ਹੋਈ ਜਾਂਦੀ ਹੈ।
ਹਜੇ ਹੋਰ ਕਰ ਲੋ ਲੰਬਾ ਮਾੜਾ ਜਾ ਉਹਨੂੰ, ਹਜੇ ਔਖਾ ਸੌਖਾ ਹੋ
ਨਾ ਨਾ ਇਹ ਨਹੀਂ ਗਿਆ।
ਹਾਂ, ਔਖਾ, ਹਾਂ
ਨਾ, ਹਜੇ ਤਾਂ ਔਖਾ ਹੋਈ ਚੱਲ।
ਚੱਲ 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 ਓਏ
ਹਾਂ ਕੰਮ
ਹਜੇ
ਹਾਸੀ ਨਹੀਂ ਕੰਮ ਯਾਰ ਰਾਜੂ ਨੇ।
ਦੇਖੀ ਮਾੜਾ ਲਾ ਕੇ ਦੇਖ ਓਏ।
ਦੇਖ ਬਣਿਆ ਗਿਆ, ਬਣ ਗਿਆ ਨਾ ਗਿਆ। ਚੱਲ
ਪੀ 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 ਕਰ ਲੈ। ਆਉਂਦਾ ਵਿੱਚ ਇੱਧਰ ਤਾਂ ਮੈਨੂੰ ਭਿਓਂ ਕੇ ਪੈਣ ਲੱਗੋ ਤੁਸੀਂ।
ਆਈ ਕੋਲੀ ਖੜਾ ਕੇ ਰੱਖ ਲੈ ਇਹਨੂੰ
ਹਾਂ,
ਯਾਰ ਜਮਾ ਵਿੱਚ ਭਾਈ ਬਹੁਤ ਬਚਾਉਣੀ ਪੈਂਦੀ ਆ।
ਫੇਰ ਤਾਂ ਹੀ।
ਇੱਥੇ ਰੱਖ ਬਾਬੇ ਡਰੈਲ ਨੂੰ ਪਹਿਲਾਂ।
ਐਂ ਲਾਈ ਰੱਖੀ, ਐਂ ਲਾਈ ਰੱਖੀ ਤੂੰ, ਐਂ ਲਾਈ ਰੱਖੀ।
ਚੰਗਾ, ਏ ਰੈਡੀ, ਚੱਲ ਪੀ। ਇਹ ਲਾ ਮੂੰਹ ਨੂੰ, ਖੜ ਜਾ, ਖੜ ਜਾ, ਬਾ ਐ ਐ ਰੱਖ, ਐ ਐ ਰੱਖ, ਇਹ ਇੱਥੇ ਐ। ਚੰਗਾ, ਇਹ ਚੱਲ ਲਾ ਮੂੰਹ ਨੂੰ, ਲਾ ਮੂੰਹ ਨੂੰ, ਐਕਸ਼ਨ।
ਹੱਸਣੋਂ ਨਹੀਂ ਹਟਦਾ ਤੇਰੇ ਸਾਲੇ ਨੇ ਜਮਾਨਾ।
ਸਾਲਾ ਤੜਕੇ ਵਾਂਗੂ ਚੜਦਾ ਐ ਕਹਿਣਾ ਸੀ ਉਰੇ, ਸਾਲਾ ਤੜਕੇ ਵਾਂਗੂ ਚੜਦਾ ਐ ਕਹਿੰਦੀ।
ਚੱਲ ਚੱਲ ਚੱਲ।
ਇਹਦਾ ਉਹਦੀ ਲੈ ਲੈ, ਕਲੋਜ਼ ਲਾ ਉਹਦਾ।
ਲੈਂਦੇ ਖੜ ਜਾ, ਹੱਥ ਤਾਂ ਲੈਂਦੇ ਇਹਨਾਂ ਨੂੰ।
ਚੱਲ।
ਰੈਡੀ, ਚੱਲ ਤੂੰ ਰੈਡੀ, ਚੱਲ ਪੀ ਚਾ, ਐਕਸ਼ਨ, ਐਕਸ਼ਨ। ਖੜਾ, ਹਾਂ ਚੱਲ, ਇੱਕ ਮਿੰਟ, ਚੱਲ ਚੱਲ ਪੀ ਪੀ ਚੱਲ। ਉਹ ਬੁਝੀ ਗਈ ਭੈਣ ਦੇ ਯਾਰ ਦੀ।
ਰੈਡੀ, ਰੈਡੀ, ਐਕਸ਼ਨ।
ਪਹਿਲੀ ਕੋ ਮਾਰੀ।
ਚੱਲ ਚੱਲ।
ਆ ਲਾ ਦੇ ਯਾਰ।
ਐ ਕਦੋਂ ਦੇਖਦਾ ਰੱਖੀ ਬੱਟੇ। ਮੈਨੂੰ ਐ ਸੀ ਵੀ ਤੇ ਕੰਮ 'ਚ ਵਿਗੜ ਨਾ ਪੈ ਜੇ, ਇਹਦੀ ਜਾਨ ਨਾ ਕਿਤੇ ਹੱਥੋਂ ਨਿਕਲ ਜੇ।
ਉਹ ਨਾਲੇ ਨਾਲੇ ਨਾ ਉਹ ਜਨਾਨੀ ਜਾਤ ਹੈ।
ਸਰਪੰਚ ਨਹੀਂ ਬੇਕਸੂਰ ਹੈ। ਉਹ ਆਪਾਂ ਨੂੰ ਹੱਥ ਨਹੀਂ ਲਾ ਸਕਦੇ ਬਾਈ, ਉਹ ਬੇਕਸੂਰ।
ਇਹ ਕਹਿ ਸਕਦਾ।
ਹਾਂ, ਇਹ ਉਹ ਕਹੂਗਾ ਜਿਹੜਾ ਤੂੰ ਕਿਹਾ, ਠੀਕ ਹੈ। ਤੇ ਹੁਣ ਤੂੰ ਐਂ ਦੇਖੀ, ਸਮਝ ਲੈ ਸਰਪੰਚ ਨੂੰ ਅੱਜ ਆਪਾਂ ਲੈ ਜਾਵਾਂਗੇ। ਇਹ ਮਤਲਬ ਉਹ ਚੀਜ਼ ਨਾਲ ਤਰੀਕੇ ਨਾਲ ਕਰੇਗਾ। ਮੈਂ ਸੋ ਤੋਂ ਡਰਦਾ ਤਾਂ ਚਾਹ ਪੀ ਲਓ ਜੀ, ਮੈਨੂੰ ਪਤਾ ਲੱਗ ਗਿਆ ਹੁਣ।
ਉਰੇ ਉਰੇ ਤੁਹਾਡੇ ਤੇ ਕੈਮਰਾ ਆਊਗਾ।
ਹਾਂ, ਮੈਂ ਕਿਹਾ।
ਇਹਦਾ ਭੈਣ ਦੇ ਸੱਚੀ, ਉਹ ਤੁਸੀਂ ਉਹ ਡਾਇਲੌਗ ਦਿਓ ਉਰੇ।
ਕਿਹੜਾ?
ਜਿਹੜਾ ਤੁਸੀਂ ਕਹਿੰਦੇ ਸੀ, ਭੈਣ ਦੇ ਜਦੋਂ ਆਪਾਂ ਤਾਂ ਇਹਨਾਂ ਨਾਲ ਹੀ ਪੰਗੇ ਲਈ ਜਾਂਦੇ ਸੀ।
ਕਿੱਥੇ ਨਾ, ਮੈਂ ਇੱਥੇ ਆ ਕੇ ਕਹੂੰਗਾ।
ਹਾਂ, ਤੁਹਾਡਾ।
ਸਰਪੰਚਾ, ਮੇਰਾ ਸਾਲਾ, ਤੂੰ ਤਾਂ ਮੌਤ ਨਹੀਂ ਖੇਡੀ ਜਾਂਦਾ।
ਹਾਂ।
ਇੱਥੇ ਲੈ ਲੈ ਤਾਂ ਕੱਟ, ਅਸੀਂ ਜਾ ਕੇ ਉੱਥੇ ਬਹਿੰਨੇ
ਆ। ਤੁਹਾਡੀ ਬਲੈਂਡ ਦੀ ਦੀਆਂ ਬਲੈਂਡ ਅੰਦਰ।
ਕੋਈ ਮੌਤ ਨੂੰ ਹੀ ਮਖੌਲਾਂ ਭੈਣ ਦੇ ਯਾਰ।
ਇਹ ਤਾਂ ਉਹ ਗੱਲ ਹੋ ਗਈ, ਕਹਿੰਦਾ ਮੌਤ ਨੂੰ ਮਾਸੀ ਕਹਿਣਾ।
ਹਾਂ।
ਹਾਂ ਸਰਪੰਚਾ, ਤੂੰ ਸੱਚੀ ਕਰਤੀ ਕਹਾਣੀ।
ਇਹ ਤਾਂ ਮਾਸੀ।
ਆ ਮੈਂ ਇਹਨੂੰ ਐ ਨਾ ਕਹਾਂ, ਮਹਾਰਾਜ ਬ੍ਰਹਮਾ ਦਾ ਉੱਤੋਂ ਉਹ ਆ ਰਿਹਾ ਵੀ ਕੀ ਕੀ ਆਪਾਂ ਵੀ ਮੈਸੇਜ ਆ ਰਿਹਾ, ਫੋਨ ਆ ਰਿਹਾ ਵੀ ਬ੍ਰਹਮਾ ਆਪਾਂ ਨੂੰ ਬਾਰ-ਬਾਰ ਯਾਦ ਬ੍ਰਹਮਾ ਮਹਾਰਾਜ।
ਇਹੋ।
ਨਹੀਂ, ਤੂੰ ਐ ਕਹਿ ਕਿ ਮਹਾਰਾਜ ਜੀ, ਉੱਪਰੋਂ ਆਰਡਰ ਆ ਰਿਹਾ।
ਹਾਂ।
ਕਹਿੰਦੇ ਵੀ ਤੁਸੀਂ ਲਿਆਉਂਗੇ ਕਿ ਨਾ, ਤੁਹਾਡੇ ਵੱਸ ਦੀ ਗੱਲ ਨਹੀਂ।
ਨਹੀਂ, ਆਪਾਂ ਨੂੰ ਵੀ ਉੱਥੋਂ ਕੱਢ ਦੇਣਗੇ।
ਹਾਂ, ਜੋ ਮਰਜ਼ੀ ਕਰ।
ਬਦਲ ਦੇਣਗੇ ਆਪਾਂ ਨੂੰ।
ਕਿ ਆਪਣੀ ਬਦਲੀ ਹੋਰ ਕਿ ਬਦਲੀ ਹੋਰ ਕਿਤੇ ਕਰ ਦੇਣਗੇ ਆਪਣੀ।
ਤੇ ਆਪਾਂ ਧਰਤੀ ਜੋਗੀ ਆਪਾਂ ਧਰਤੀ ਜੋਗੀ ਰਹਿ ਜਾਵਾਂਗੇ ਤੇ ਧਰਤੀ ਦੇ ਲੋਕ ਆਪਾਂ ਦੇਖ ਹੀ ਲੈਤੇ।
ਨਹੀਂ। ਨਹੀਂ, ਕਹਿ ਆਪਣੀ ਬਦਲੀ ਹੋਰ ਕਿਤੇ ਕਰ ਦੇਣਗੇ ਫਿਰ।
ਹਾਂ।
ਹੋਰ ਪਿੰਡ ਦੀ ਬਦਲੀ ਕਰ ਦੇਣਗੇ, ਐਂ ਕਹੀਂ। ਪਿੰਡ ਦਾ ਜਮਰਾਜ ਸਮਝ ਲਿਆ ਆਪਾਂ।
ਹਾਂ।
ਚਲੋ ਚਲੋ, ਤੁਸੀਂ ਉੱਧਰ ਚਲਾਓ।
ਬਲੌਗ ਦੇ ਵਿੱਚ ਆਹ ਚੀਜ਼ ਨਹੀਂ ਕਰਨੀ ਹੁੰਦੀ।
ਤੂੰ ਬਲੌਗ ਬਣਾਈ ਜਾਂਦਾ ਕਰੀ ਜੀ, ਇਹ ਤਾਂ ਦਿਮਾਗ ਕਿਤੇ ਹੋਰ ਫਿਰਦਾ ਹੁੰਦਾ, ਜਿਵੇਂ ਸੋਚੀ ਜਾਂਦਾ ਵੀ ਮੈਂ ਕਿਵੇਂ ਮਰੂੰ, ਕੀ ਹੋਊਗਾ, ਉਹ ਹੋਰ ਕਿਤੇ ਫਿਰਦੀ ਹੈ। ਜਬਲੀ ਜੀ ਨਹੀਂ ਮਾਰ ਦਿੰਦੇ ਉਹੀ।
ਕੋਈ ਗੱਲ ਨਹੀਂ।
ਮਤਲਬ ਹੁਣ ਮਹਾਰਾਜ ਤੋਂ
ਕੁੱਟ
ਉਹ ਹੋ ਕੀ ਗਿਆ?
ਮਹਾਰਾਜ ਉਹ ਆਪਾਂ ਤਾਂ ਬੰਦੇ ਹੀ ਗਲਤ ਚੱਕ ਲਿਆ ਜੀ।
ਆਪਾਂ ਬੰਦਾ ਗਲਤ ਚੱਕ ਕਿਉਂ?
ਬੰਦਾ ਗਲਤ ਚੱਕ ਲਿਆ ਕਿਉਂ ਮਹਾਰਾਜ?
ਤਾਂ ਤੂੰ ਕਹੀ ਜਾਂਦਾ ਸੱਗੀ ਸਰਪੰਚ ਜੱਗੀ।
ਉਹੀ ਤਾਂ ਮੈਂ ਸੋਚੀ ਜਾਂਦਾ ਜੀ, ਲੱਗਦਾ ਇਹਨੇ ਕੋਈ ਪੁੰਨ ਕਰਤਾ, ਇਹਦਾ ਨਾਂ ਹੀ ਮਿਟ ਗਿਆ ਜੀ ਵਿੱਚੋਂ।
ਹਾਂ।
ਨਾਂ ਮਿਟ ਗਿਆ, ਫਿਰ ਹੋਰ ਕਿਹਦਾ? ਤੁਸੀਂ ਨਾਂ ਤਾਂ ਹਜੇ ਲਿਖੀ ਨਹੀਂ ਇਹਦੇ ਵਿੱਚ।
ਨਾ, ਮੈਂ ਉਹ ਕੋ ਤਾਂ ਉਹਦਾ ਸਿੱਧਾ ਹੀ ਬਸ ਪੇਜ ਪਾੜਿਆ ਤੇ ਮਚਾਤਾ, ਬਸ ਐਂ ਕਰਾਂਗੇ।
ਹਾਂ, ਇਹਦਾ ਆਪਾਂ ਤਾਂ ਗਲਤ ਆ ਗਿਆ ਜੀ।
ਕਿਹਦੇ ਨਾਲ? ਕਿਹਦੇ ਨਾਲ?
ਇਹਨਾਂ ਨੂੰ ਕਟਾਇਆ ਨਹੀਂ ਮੈਂ, ਮੇਰਾ ਕਹਿੰਦੇ ਸੀ ਵੀ ਤੇਰਾ ਉਹਦਾ ਨੰਬਰ ਲਾਵਾਂਗੇ ਮੈਂਬਰ ਦਾ।
ਹਾਂ, ਇਹਨੇ ਪੇਜ ਪੱਟਿਆ ਨਾ।
ਨਾ।
ਜੇ ਤਾਂ ਲਿਖ ਦਿੰਦਾ ਵਿੱਚ ਕੁਛ।
ਉਹ ਫਿਰ ਜੇ ਤਾਂ ਅੱਗੇ ਵਧਾਉਂਦੇ ਫੇਰ ਆ। ਹੁਣ ਤੂੰ ਇਹ ਮਾਇਆ ਨਾਲ ਸੀਨ ਤੇਰੇ ਇਹ ਪੈਂਦਾ ਜਿਹੜਾ ਤੈਨੂੰ ਮੈਂ ਦੱਸਿਆ।
ਬਸ ਉੱਥੇ ਜਾ, ਤੇਰੀ 10 ਸਾਲ ਦੀ ਉਮਰ ਹੋਰ ਪਾ
ਨਾ ਨਾ, ਉਹ ਕਹਿੰਦੇ,
ਅੱਛਾ, ਅੱਗੇ।
ਫਿਰ ਦੁਬਾਰਾ ਤੂੰ ਸਾਹਮਣੇ।
ਪਰਲੇ ਆ ਨੇੜੇ ਆ ਗਿਆ ਤੂੰ ਤਾਂ। ਹਾਏ ਹਾਏ ਹਾਏ।
ਆਈਂ ਖੜੀ ਰਹੀ ਤੂੰ, ਆਈਂ ਆਈਂ ਖੜੀ ਰਹੀ।
ਮੈਂ ਕਹੂੰ ਮਹਾਰਾਜ।
ਪੋਜੀਸ਼ਨ ਤੋਂ ਨਹੀਂ ਹਿੱਲਣਾ ਸਾਰਿਆਂ ਨੇ।
ਇਹਦਾ ਇਹ
ਆ ਲੈ।
ਉਹਦੇ ਕੋਲੋਂ ਉੱਠ ਕੇ ਮੇਰੇ ਕੋਲ ਆ ਜੀ।
ਤੂੰ ਤਾਂ ਥੱਲੀ ਪਿਆ, ਮੇਰੇ ਹੱਥ 'ਚ ਲਿਆ ਨਹੀਂ ਕਹਿੰਦੇ ਜੀ, ਇਹ ਥੱਲੀ ਦੀ ਲੈ ਰੱਖਿਆ ਸੀਗਾ ਤੇ ਗਦਾ ਕੋ ਮੈਂ ਉਹਨੂੰ ਕਹੂੰਗਾ ਮਹਾਰਾਜ, ਬਸ ਇੰਨੀ ਗੱਲ ਕਹੂੰਗਾ।
ਜਦੋਂ ਜਦੋਂ ਇਹ ਕਹੂਗਾ ਨਾ ਇਹ ਜਦੋਂ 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 ਨੇ ਕਹਤਾ ਨਾ ਵੀ ਆ, ਜਦੋਂ ਗਦਾ ਖੋਲੇ।
ਇਹ ਐਂ ਕਰ।
ਐਡੀ ਮੇਰੀ ਨਬੀ
ਤੂੰ ਹੱਸੀ ਮਾਰ ਮਾਰ, ਹਾਂ ਮਾਰ।
ਇਹ ਜਦੋਂ ਆ ਕਿੱਧਰ ਗਿਆ?
ਮਾਰ।
ਫਿਰ ਉਸ ਤੋਂ ਬਾਅਦ ਇਮੋਸ਼ਨਲ ਸੀਨ ਹੈਗਾ।
ਹਾਂ, ਫਿਰ ਇਸ ਤੋਂ ਬਾਅਦ ਇਹ ਕਹੂ।
ਫਿਰ ਤੂੰ ਪੁੱਛੇ ਤੁਸੀਂ ਹੈ ਕੌਣ ਹੋ?
ਨਹੀਂ। ਲੈ, ਤੇਰੀ ਪਿਛਲੀ ਦਾ ਆ, ਤੇਰੇ ਤੋਂ ਪਿਛਲੇ ਮਹੀਨੇ ਚ ਤੇਰੇ ਦਾਦੀ ਦੀ ਡੈਥ ਹੋਈ ਹੈ ਨਾ?
ਹਾਂ।
ਅਸੀਂ ਲੈਤੀ ਹੈ।
ਸਵਰਗਵਾਸ ਹੋਈ ਹੈ ਨਾ, ਉਹ ਅਸੀਂ ਲੈਤੀ ਹੈ। ਤੁਸੀਂ ਉਦੋਂ ਦੱਸੀ ਤਾਂ ਜਾਂਦੇ ਆ, ਮਹਾਰਾਜ ਦੱਸਿਓ ਕੌਣ ਆ ਆਪਾਂ?
ਜਮ ਹੈ ਹਮ।
ਹਾਂ, ਹੁਣ ਆ ਵਾਰੀ ਸਰਪੰਚ ਦੀ, ਬਸ ਉੱਥੋਂ ਚਲਾਉਂਦੇ। ਚੱਲ ਆ ਜਾ।
ਇਹ ਡੇਗੂ ਕਿੱਥੇ? ਮੋਬਾਈਲ ਬਚ ਗਿਆ।
ਯੇ, ਹੁਣ ਕੱਢਾਂਗੇ ਰਿਕਾਰਡਿੰਗ, ਰਿਕਾਰਡਿੰਗ ਪਾਵਾਂਗੇ ਕੈਮਰੇ 'ਚ, ਕੈਮਰੇ ਦੀ ਰਿਕਾਰਡਿੰਗ ਪਾਵਾਂਗੇ। ਤੂੰ ਬੋਲੀ ਨਾ ਬਸ ਇਹ, ਮੈਂ ਬੋਲੂਗਾ।
ਹਾਂ, ਗੈਪ ਦੇ ਕੇ ਬੋਲਣਾ ਚੰਗਾ। ਐਕਸ਼ਨ।
ਉਹ ਮੈਨੂੰ ਯਮਰਾਜ ਲੈਣ ਆ ਰਿਹਾ।
ਹੈ।
ਕਰਤੀ ਤੂੰ ਅੰਕਲ ਐ ਥੋੜੀ ਹੱਸਣਾ।
ਫਿਰ ਹੋਰ ਕਿਹੜੇ ਉਹ ਕਹਿੰਦਾ ਗਾਇਬ ਦੇ ਕੇ ਬੋਲ।
ਐ ਨਹੀਂ।
ਉਹ ਕਰ ਦਿੰਦੇ ਰਾਮਲੀਲਾ ਵਾਲਾ ਚੱਕ।
ਚੱਲ ਚੱਲ ਚੱਲ। ਉਹ ਤੂੰ ਇਹਨਾਂ ਨੇ ਕਹੀ ਮਹਾਰਾਜ ਹੱਸਿਆ ਨਾ ਕਰੋਗੇ।
ਰੁਕ ਰੁਕ ਕੇ ਜੇ। ਆਸ਼ਾ ਡਾਇਰੈਕਟਰ ਮੰਗੂ।
ਕੋਈ ਗੱਲ।
ਐਕਸ਼ਨ।
ਉਹ ਮੈਨੂੰ ਯਮਰਾਜ ਲੈਣ ਆ ਰਿਹਾ।
ਦੁਬਾਰੇ, ਦੁਬਾਰੇ, ਦੁਬਾਰੇ। ਉਹ ਮੇਰੀ ਲੁੱਕ ਆ ਗਈ ਸੀ।
ਇਹਦੀ ਕੈਮਰਾ ਲੁੱਕ।
ਤੂੰ ਆ ਕਰਨਾ
ਉਹ ਕਰ ਪਿੱਛੇ ਡੰਡੇ ਲਾ।
ਪਿੱਛੇ ਲਾਉਣੇ ਆ।
ਨਾ ਬਸ ਆਹੀ ਬਹੁਤ ਆ।
ਓਏ ਉਹੀ ਬਹੁਤ ਹੈ।
ਅੱਛਾ।
ਆ ਡੰਡੇ ਲਾ, ਲੱਕੜੀਆਂ ਲਾਈਂ ਵਿੱਚੋਂ, ਮੋਟੀਆਂ ਲਾਈਂ, ਇਹ ਤਾਂ ਮੱਚ ਜਾਣਗੀਆਂ।
ਹਿੱਲੀਂ ਨਾ ਤੂੰ ਕਿਤੇ, ਲੋਟ ਨਹੀਂ ਖਾ ਜੇ।
ਲਿਆ ਨਾ ਬੁਲਾ ਕੇ ਉਹਨਾਂ ਨੂੰ ਯਾਰ, ਫਿਰ ਬਾਅਦ ਚ ਕਰੀ ਜਾਏਗਾ।
ਓ ਬਾਈ ਆਇਓ ਆਂਟੀ।
ਦੋ ਜਿਹੜਾ ਇੱਧਰ ਤੁਸੀਂ ਹੱਥ ਦਾ। ਚੱਲ ਭਾਈ ਇੱਧਰ ਖੜਾ ਰਹੀਂ, ਲੇਖਾ ਜੋਖਾ ਦੇਖ ਕੇ ਹੱਸ ਬਾਕੀ।
ਆ ਗਏ।
ਓਏ ਮੈਂਬਰ ਨੂੰ ਮਾਰ।
ਹੈਲੋ, ਕਿੱਥੇ ਆ?
ਚੱਲ ਰੈਡੀ ਆ ਮੈਂ ਤਾਂ ਬਾਈ, ਪੋਜੀਸ਼ਨ ਚ ਰਹੋ।
ਤੁਸੀਂ ਇੱਧਰ ਹੋ ਜਾਓ।
ਓਏ ਇਹਦਾ ਡਾਇਲੌਗ ਤਾਂ ਹੈ ਹੀ ਨਹੀਂ।
ਖੜ ਜਾ।
ਇੱਕ ਮਿੰਟ, ਇਹ ਰੱਖ, ਇਹ ਰੱਖੀ।
ਬੁੱਟ, ਤੁਸੀਂ ਇੱਧਰ ਹੋ ਜਾਓ ਬਾਈ, ਇੱਧਰ ਹੋ ਜਾਓ, ਇੱਧਰ। ਇਹਨਾਂ ਤੋਂ ਦੂਰ ਹੋ ਜਾਓ।
ਇੱਥੇ ਮੂਹਰੇ ਆ ਜਾ।
ਆ ਇੱਥੇ ਗੈਪ ਦੇ ਲੋ।
ਗੈਪ ਇਹਨਾਂ ਤੋਂ ਦੂਰ ਰੈਂਕ, ਇੱਧਰ ਰਹਿ ਤੂੰ।
ਇੱਥੋਂ ਵਿੱਚ
ਇਹਨਾਂ ਤੋਂ ਦੂਰ ਹੋ ਜਾਓ।
ਉਹ ਤਾਂ ਡੁਪਲੀਕੇਟ ਹੀ ਆ ਬਸ, ਕਿਹੜਾ ਉੱਚੀ ਬੋਲ ਕੇ ਹੱਸਣਾ ਹੈ।
ਇੱਧਰ ਨੂੰ ਫੈਲਰ ਜਾਣਾ, ਇੱਧਰ ਨੂੰ।
ਆਪਣੀ
ਮੇਰਾ ਫੋਨ ਫੜੀ ਲੱਗਿਆ ਹੋਇਆ ਤੂੰ ਕੱਟੀ ਨਾ।
ਇੱਧਰ ਆਇਆ।
ਕੱਢ ਦੋ।
ਉਹ ਉੱਥੇ ਆ ਜਾਣਾ।
ਬਾਈ ਅੱਗ ਲੱਗੀ, ਅੱਗ ਲੱਗੀ ਪਰੇ ਓਏ ਅੱਗ ਲੱਗੀ।
ਇਹਨਾਂ ਦਾ।
ਤੇਰੀ ਭੈਣ ਨੂੰ।
ਚੱਕ ਦੇ, ਚੱਕ ਦੇ, ਚੱਕ ਦੇ।
ਕੀ ਚਿਰ ਲੱਗਦਾ?
ਦੇਖਾਂ ਕਿਵੇਂ ਆ ਸਾਹਮਣੇ।
ਦੇਖਣਾ ਕੀ ਆ, ਕੀ ਹੋ ਗਿਆ ਈ ਓਏ?
ਤੱਤੀ ਸੀ।
ਚੱਪਲਾਂ ਪਾ ਕੇ ਬਹਿ ਜਾ।
ਹੋਰ ਇਹਨੇ ਜੋੜੇ ਨਹੀਂ ਪਾਏ ਸੀ।
ਦੇਖਾਂ।
ਕੀ ਦੇਖਣਾ?
ਉਹ ਥੰਬਨੇਲ ਦੇਖ ਲੈਣ ਦੇ।
ਉਹ ਅੱਛਾ, ਲੱਗੂ ਕਿੱਥੇ? ਉਰੇ ਲੱਗੂ।
ਤੁਹਾਨੂੰ ਕਿੱਦਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ।
ਦੇਖੀ ਜਾਂਦਾ।
ਦੇਖੋ, ਮੇਰੇ ਲਈ ਨਾ ਇੱਕ ਉਹ ਚੈਲੰਜ ਵਾਲੀ ਗੱਲ ਸੀ।
ਬਲੈਕ ਤੂੰ ਸੋਚ।
ਮੈਨੂੰ ਨਹੀਂ ਪਤਾ ਵੀ ਮੈਂ ਕਿਹੋ ਜਿਹਾ ਕਿਰਦਾਰ ਨਿਭਾ ਸਕਿਆ।
ਉਹ ਤਾਂ ਮੇਰੇ ਇਕੱਲੇ।
ਉਹ ਤਾਂ ਸਾਡੇ ਰਾਜੂ ਸਰ ਨੂੰ ਪਤਾ ਹੈ, ਕਿਉਂਕਿ ਉਹਨਾਂ ਦੇ ਦਿਮਾਗ 'ਚ ਸੀ ਸਟੋਰੀ ਇਹ।
ਬਾਕੀ ਆਡੀਅੰਸ ਨੂੰ।
ਹਾਂ, ਬਾਕੀ ਆਡੀਅੰਸ ਵੀ ਸਾਡਾ ਕਿਰਦਾਰ ਤੁਹਾਨੂੰ ਕਿਵੇਂ ਲੱਗਿਆ, ਕਿਉਂਕਿ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਚੰਗਾ ਕਹੋ, ਜੇ ਤੁਹਾਨੂੰ ਕੋਈ ਘਾਟ ਵਾਧ ਲੱਗੀ ਤਾਂ ਉਹ ਸਾਨੂੰ ਦੱਸਣਾ ਹੈ, ਤਾਂ ਕਿ ਅੱਗੇ ਤੋਂ ਵੀ ਕੋਈ ਅਸੀਂ ਇਹੋ ਜਿਹਾ ਹੈਂ?
ਤੁਹਾਡਾ ਇੱਕ ਕਾਂਟਾ ਕਿੱਥੇ ਆ? ਕਾਂਟਾ ਇੱਕ।
ਉਹ ਇਹਦੇ ਤੇ ਫਸ ਗਿਆ, ਉਧਰ ਡਿੱਗ ਪਿਆ।
ਨਾ, ਹੈ ਨਹੀਂ ਇੱਥੇ।
ਡਿੱਗ ਪਿਆ ਫਿਰ ਕਿਤੇ, ਇਹਦੇ ਤੇ ਫਸ ਜਾਂਦਾ ਹੈ। ਇਹਨੂੰ ਲੁਕੋ ਦੇ।
ਰਾਜੂ, ਮੱਲ ਬਾਈ ਤੋਂ ਫੜੋ।
ਹੈਂ?
ਮੱਲ ਤੋਂ ਫੜੋ।
ਮੱਲ।
ਹਾਂ, ਲੈ।
ਮੱਲ, ਕਾਂਟਾ ਦੇਈਂ।
ਮੇਰੇ ਕੋਲੇ ਕੈਸ਼।
ਉਹ ਹੈ ਤੇਰੇ ਕੋਲ ਕਾਂਟਾ?
ਕਿਤੋਂ ਫੜਾਇਆ ਸੀ?
ਓਏ ਇਹ ਡੇਗ ਦਿੰਦਾ ਬਾਈ ਆਹ।
ਇਹ ਨਹੀਂ ਡੇਗ ਦਿੰਦਾ, ਇਹ ਤਾਂ ਮੇਰੇ ਮੂਹਰੇ ਜਵਾਕ ਜਾਂਦਾ ਸੀ, ਜੇ ਉਹ ਲੈ ਜਾਂਦਾ ਪ੍ਰਾਪਰਟੀ ਤੇ ਗਲ ਗਈ ਸੀ ਨਾ।
ਮੇਰੀ ਗੱਲ ਸੁਣ।
ਚੱਲ ਚੱਲ ਛੱਡ ਯਾਰ ਉਹਨੂੰ, ਛੱਡ। ਵਗ ਜਾਏਗੀ ਤੂੰ।
ਮਿਲੀ ਨਹੀਂ ਉਹ ਤਾਂ।
ਚੱਪਲਾਂ ਲਿਆ ਦੇ।
ਆ ਫੜਾਈ ਚੱਪਲਾਂ।
ਲੈ ਤੇਰੇ ਵਾਲੀਆਂ ਦੇ ਫਿਰ।
ਆ ਚੱਪਲਾਂ ਦੀ।
ਆ ਗਈਆਂ ਬਸ। ਚੱਲ ਆ ਜਾ, ਆ ਜਾ।
ਚੱਲ।